ਪੰਜਾਬ ਰੋਡਵੇਜ਼ ਦੀ ਵਰਕਸ਼ਾਪ, ਜਿੱਥੇ ਸਰਕਾਰੀ ਬੱਸਾਂ ਦੀ ਰਿਪੇਅਰ ਹੁੰਦੀ ਹੈ ਅਤੇ ਇਹਨਾਂ ਸਰਕਾਰੀ ਬੱਸਾਂ ਨੂੰ ਸੜਕਾਂ ਤੇ ਚਲਾਉਣ ਲਈ ਫਿਟਨੈਸ ਸਰਟੀਫਿਕੇਟ ਦਿੰਦੀ ਹੈ, ਪਰ ਇਸ ਵਰਕਸ਼ਾਪ ਦੀ ਹਾਲਤ ਕਾਫੀ ਖਸਤਾ ਹੈ। Fastway ਦੀ ਨਿਊਜ਼ ਟੀਮ ਨੇ ਜਦੋਂ ਵਰਕਸ਼ਾਪ ਦਾ ਦੌਰਾ ਕੀਤਾ ਤਾਂ ਕਰਮਚਾਰੀ ਟੁੱਟੇ ਹੋਏ ਸ਼ੈੱਡ ਹੇਠਾਂ ਕੰਮ ਕਰਦੇ ਨਜ਼ਰ ਆਏ। ਸੜਕਾਂ ਟੁੱਟੀਆਂ ਹੋਈਆਂ ਹਨ, ਘੱਟੇ ਮਿੱਟੀ ਵਿੱਚ ਕਰਮਚਾਰੀ ਬੱਸਾਂ ਠੀਕ ਕਰ ਰਹੇ ਹਨ। ਕਰਮਚਾਰੀਆਂ ਨੇ ਕਿਹਾ ਕਿ ਇਸ ਵਰਕਸ਼ਾਪ ਨੂੰ ਜਲਦੀ ਠੀਕ ਕਰਨਾ ਚਾਹੀਦਾ ਹੈ ਤਾਂ ਕਿ ਕਰਮਚਾਰੀਆਂ ਨੂੰ ਕੋਈ ਮੁਸ਼ਕਿਲ ਨਾ ਆਵੇ। ਪੰਜਾਬ ਰੋਡਵੇਜ਼ ਅੰਮ੍ਰਿਤਸਰ ਡਿਪੂ ਦੇ ਮੈਨੇਜਰ ਪਰਮਜੀਤ ਸਿੰਘ ਸੰਧੂ ਨੇ ਕਿਹਾ ਕਿ ਸਰਕਾਰ ਵੱਲੋਂ ਇਸ ਵਰਕਸ਼ਾਪ ਨੂੰ ਵਧੀਆ ਬਣਾਉਣ ਲਈ ਰਕਮ ਸੈਂਕਸ਼ਨ ਕਰ ਦਿੱਤੀ ਗਈ ਹੈ ਅਤੇ ਆਉਣ ਵਾਲੇ ਸਮੇਂ ਵਿੱਚ ਇਸ ਵਰਕਸ਼ਾਪ ਦਾ ਕੰਮ ਸ਼ੁਰੂ ਕਰ ਦਿੱਤਾ ਜਾਵੇਗਾ।
ਮੰਦਾ ਹਾਲ ਜੇ ਬਹੁਤਾ ਜ਼ਿਆਦਾ, ਅਜੇ ਗਰਮੀ ਆਈ ਵੀ ਨਹੀਂ। ਆਖੋ ਟਾਇਰ ਵੇਖੋ ਪਏ, ਟਾਇਰਾਂ ਦਾ ਮੰਦਾ ਹਾਲ, ਪਾਣੀ ਪੂਣੀ ਭਰਿਆ ਟਾਇਰਾਂ 'ਚ। ਵਰਕਸ਼ਾਪ ਦਾ ਥੋੜ੍ਹਾ ਸੁਧਾਰ ਹੋ ਜੇ, ਇੰਨਾ ਹੀ ਬੜਾ ਸਰ, ਹੋਰ ਤਾਂ ਕੋਈ ਚੱਕਰ ਨਹੀਂ ਹੈ ਬਸ। ਬਾਕੀ ਵਰਕਸ਼ਾਪ ਦਾ ਸੁਧਾਰ ਹੋਣਾ ਚਾਹੀਦਾ ਵਾ। ਮਿੱਟੀ ਘੱਟੇ ਦਾ ਬਹੁਤ ਜ਼ਿਆਦਾ ਮੰਦਾ ਹਾਲ ਆ। ਮੀਂਹ ਆਏ ਤੇ ਚਿੱਕੜ ਹੋ ਜਾਂਦਾ। ਵਰਕਰ ਸਾਡੇ ਆ ਵੇਖੋ ਮੁੰਡੇ ਵਿਚਾਰੇ ਡਏ, ਬਹੁਤ ਮਿਹਨਤ ਕਰਦੇ।
ਇਹ ਜੀ ਬਹੁਤ ਪੁਰਾਣੇ ਜੀ, ਇਸ ਤਰ੍ਹਾਂ ਹੀ ਤਾਂ ਵੇਖ ਵੇਖ ਹੀ ਲਏ ਤੁਸੀਂ। ਇਹ ਤੇ ਵਰਕਸ਼ਾਪ ਵਾਲਿਆਂ ਦਾ ਧੰਨਵਾਦ ਹੈ ਜਿਹੜਾ ਆਪਣੀ ਜਾਨ ਖਤਰੇ 'ਚ ਪਾ ਕੇ ਤੇ ਸਾਡਾ ਕੰਮ ਕਰੀ ਜਾਂਦੇ, ਬੱਸਾਂ ਦਾ ਜਿਹੜੇ ਚਲਾਈ ਜਾਂਦੇ ਆ। ਤੇ ਸਰਕਾਰਾਂ ਜਿਹੜੀਆਂ ਬਣਦੀਆਂ ਉਹ ਪਹਿਲਾਂ ਆਂਦੀਆਂ ਵੀ ਅਸੀਂ ਬਦਲਾਅ ਕਰਾਂਗੇ, ਮੁੜ ਕੇ ਬਾਅਦ 'ਚ ਕਰਦਾ ਕੋਈ ਨਹੀਂ। ਇਹ ਨਵਾਂ ਬਣਨਾ ਚਾਹੀਦਾ ਸਾਰਾ ਜੀ, ਵੇਖ ਲਓ ਸਾਰਾ। ਇਹ ਬਹੁਤ ਪੁਰਾਣੀਆਂ, ਇਹ ਨਾ ਮੇਰੇ ਹਿਸਾਬ ਨਾਲ ਕੰਡਮ ਹੋਈਆਂ ਬਿਲਡਿੰਗਾਂ ਨੂੰ ਵੀ ਘੱਟੋ ਘੱਟ 20 ਸਾਲ ਹੋ ਗਏ ਹੋਣੇ।
ਅਸੀਂ ਜੀ ਇੱਥੇ, ਮੈਂ ਡਰਾਈਵਰ ਹਾਂ ਅਤੇ ਅਸੀਂ ਇੱਥੇ ਕੰਮ ਕਰਦੇ ਹਾਂ ਅਤੇ ਗੱਡੀ ਇੰਨਾ ਹਾਲਤ ਮਾੜੀ ਆ ਡਿਪੂ ਦੀ ਵੀ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ। ਜੇ ਮੀਂਹ ਪਵੇ ਤਾਂ ਚਿੱਕੜ ਹੀ ਚਿੱਕੜ ਹੋ ਜਾਂਦਾ। ਕਿਸੇ ਵੇਲੇ ਸਾਨੂੰ ਬੂਟ ਜਰਾਬਾਂ ਲਾਹ ਕੇ ਗੱਡੀਆਂ ਦੇ ਵਿੱਚ ਵੜਨਾ ਪੈਂਦਾ ਜਦੋਂ ਬਾਰਿਸ਼ ਹੁੰਦੀ ਆ, ਅਤੇ ਜੇ ਸੁੱਕ ਜਾਂਦਾ ਵਾ ਤਾਂ ਇੰਨਾ ਘੱਟਾ ਗੱਡੀਆਂ ਦੇ ਵਿੱਚ ਹੋ ਜਾਂਦਾ ਵਾ ਕਿ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਆ। ਇਲੈਕਟ੍ਰੋਨਿਕ ਤਾਰਾਂ ਜਿਹੜੀਆਂ ਬਿਜਲੀ ਦੀਆਂ ਨੇ, ਉਹ ਵੀ ਬਿਨਾਂ ਜੋੜ ਜੋੜ ਉੱਦਾਂ ਹੀ ਲੱਗੇ ਹੋਏ ਨੇ। ਕਿਸੇ ਵੇਲੇ ਵੀ ਉਹ ਸਰਕਟ ਸ਼ਾਰਟ ਹੋ ਕੇ ਸਾਰੇ, ਮਤਲਬ ਜਦੋਂ ਬਾਰਿਸ਼ ਹੁੰਦੀ ਆ ਅਤੇ ਕਿਸੇ ਵੀ ਬਿਲਡਿੰਗ ਦੇ ਵਿੱਚ ਬੱਤੀ ਆ ਜਾਂਦੀ ਆ ਅਤੇ ਕਿਸੇ ਵੇਲੇ ਬਿਲਡਿੰਗ ਦੇ ਵਿੱਚੋਂ ਆ ਤੁਸੀਂ ਤਾਂ ਸਾਹਮਣੇ ਤਾਂ ਦੇਖ ਸਕਦੇ ਜੇ ਵੀ ਇਹ ਫਰਸ਼ ਜਿਹੜਾ ਵਾ, ਉੱਪਰੋਂ ਜਿਹੜਾ ਸੀਮਿੰਟ ਆ ਉਹ ਡਿੱਗ ਕੇ ਕਿਸੇ ਵੇਲੇ ਬੰਦੇ ਤੁਰੇ ਜਾਂਦੇ ਹੋਣ ਤੇ ਕਈ ਵਾਰੀ ਉਹ ਵੱਜ ਵੀ ਜਾਂਦਾ ਵਾ। ਸਰਕਾਰ ਕੋਲੋਂ ਮੰਗ ਕਰਦੇ ਆ ਜੀ ਅਸੀਂ ਵੀ ਇਹ ਸਾਡਾ ਡੀਪੂ ਜਿਹੜਾ ਵਾ, ਇਹ ਬਿਲਡਿੰਗ ਇਹਨਾਂ ਦੀ ਨਵੀਂ ਬਣਨੀ ਚਾਹੀਦੀ ਆ ਅਤੇ ਸੁਧਾਰ ਹੋਣਾ ਚਾਹੀਦਾ ਸਾਰਾ ਇਹ ਡੀਪੂ ਦਾ।
ਇਹ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਦੀ ਬਿਲਡਿੰਗ ਹੈ ਅਤੇ ਪੰਜਾਬ ਰੋਡਵੇਜ਼ ਦੀ ਹੋਂਦ ਦੇ ਵਿੱਚ ਆਉਣ ਕਰਕੇ ਇੱਥੇ ਵਰਕਸ਼ਾਪ ਅਤੇ ਦਫ਼ਤਰ ਬਣਾਇਆ ਗਿਆ ਸੀਗਾ। ਹੁਣ ਇਸ ਦੀ ਡਿਸਮੈਂਟਲ ਕਰਕੇ ਨਵੀਂ ਬਿਲਡਿੰਗ ਤਿਆਰ ਜਿਹੜੀ ਆ ਉਹ ਜਲਦੀ ਹੀ ਕੀਤੀ ਜਾ ਰਹੀ ਆ। ਇਸ ਦੇ ਵਾਸਤੇ ਜਿਹੜੀ ਹੈਗੀ ਆ ਵਿੱਤੀ ਪ੍ਰਵਾਨਗੀ ਸਰਕਾਰ ਵੱਲੋਂ ਜਿਹੜੀ ਉਹ ਦਿੱਤੀ ਗਈ ਆ ਅਤੇ ਇਸ ਦੇ ਵਿੱਚ ਕੁਝ ਥੋੜ੍ਹੀ ਜਿਹੀਆਂ ਅਬਜ਼ਰਵੇਸ਼ਨ ਲੱਗੀਆਂ ਸੀਗੀਆਂ, ਉਹ ਦੂਰ ਕਰਕੇ ਆਰਕੀਟੈਕਚਰ ਵੱਲੋਂ ਅਤੇ ਸਰਕਾਰ ਨੂੰ ਭੇਜ ਦਿੱਤੀਆਂ ਜਾਣਗੀਆਂ। ਫਿਰ ਇਸ ਦਾ ਕੰਮ ਜਿਹੜਾ ਉਹ ਜਲਦੀ ਸਰਕਾਰ ਪੱਧਰ 'ਤੇ ਜਿਹੜਾ ਉਹ ਸ਼ੁਰੂ ਹੋ ਜਾਵੇਗਾ।
ਅੰਮ੍ਰਿਤਸਰ ਪੰਜਾਬ ਰੋਡਵੇ ਬੱਸ ਦੀਆਂ ਜਿੱਥੇ ਬੱਸਾਂ ਰਿਪੇਅਰ ਹੁੰਦੀਆਂ ਹਨ, ਉਸ ਵਰਕਸ਼ਾਪ ਦੀ ਹਾਲਤ ਕਾਫੀ ਖਸਤਾ ਹਾਲਤ ਹੈ। ਇਸ ਮੌਕੇ ਗੱਲਬਾਤ ਕਰਦੇ ਹਾਂ ਮੁਲਾਜ਼ਮਾਂ ਨੇ ਆਖਿਆ ਕਿ ਪਿਛਲੇ ਲੰਬੇ ਸਮੇਂ ਤੋਂ ਇਸ ਵਰਕਸ਼ਾਪ ਦੀ ਹਾਲਤ ਖਸਤਾ ਹਾਲਤ ਬਣੀ ਹੋਈ ਹੈ। ਉਹਨਾਂ ਨੇ ਆਖਿਆ ਕਈ ਸਰਕਾਰਾਂ ਆਈਆਂ, ਕਈ ਸਰਕਾਰਾਂ ਗਈਆਂ, ਪਰ ਇਸ ਵੱਲ ਕਿਸੇ ਦਾ ਵੀ ਧਿਆਨ ਨਹੀਂ ਗਿਆ। ਦੂਜੇ ਪਾਸੇ ਗੱਲਬਾਤ ਕਰਦੇ ਹੋਏ ਜਨਰਲ ਮੈਨੇਜਰ ਨੇ ਆਖਿਆ ਕਿ ਜਲਦ ਹੀ ਇਸ ਵਰਕਸ਼ਾਪ ਨੂੰ ਹੱਲ ਕਰ ਦਿੱਤਾ ਜਾਵੇਗਾ, ਇਸ ਦੀ ਜੋ ਹਾਲਤ ਖਸਤਾ ਹਾਲਤ ਹੈ, ਇਸ ਨੂੰ ਬਿਲਕੁਲ ਦਰੁਸਤ ਕਰ ਦਿੱਤਾ ਜਾਵੇਗਾ। Amritsar Fastway khabarnama ਲਈ ਰਕੇਸ਼ ਕੁਮਾਰ।